ਮੇਰੀ ਡਾਟਰ ਦਾ ਨਾਮ ਹੈ ਜੀ MAHITSANDHU। ਉਹ ਸ਼ੂਟਿੰਗ ਕਰਦੀ ਹੈ ਜੀ। ਉਹਦੇ ਹੁਣ ਗਈ ਵੀ ਸੀ ਡੈਫ ਓਲੰਪਿਕਸ 'ਚ ਜਾਪਾਨ, ਅਤੇ ਚਾਰ ਈਵੈਂਟ 'ਚ ਉਹਦੀ ਹੋਈ ਸੀ ਜੀ ਸਿਲੈਕਸ਼ਨ। ਉਹਨੇ ਫਿਫਟੀ ਮੀਟਰ ਥ੍ਰੀ ਪੀ 'ਚ ਗੋਲਡ ਜਿੱਤਿਆ ਜੀ, with world record and games the record ਬਣਾਇਆ, ਅਤੇ ਪ੍ਰੋਨ 'ਚ ਉਹਨੇ ਸਿਲਵਰ ਜਿੱਤਿਆ ਜੀ ਫਿਫਟੀ ਮੀਟਰ 'ਚ। ਟੈਨ ਮੀਟਰ 'ਚ ਇੱਕ ਸਿਲਵਰ ਜਿੱਤਿਆ ਜੀ ਅਤੇ ਇੱਕ ਗੋਲਡ ਜਿੱਤਿਆ ਜੀ ਉਹਨੇ। ਉਹਦੇ 'ਚ ਵੀ ਵਰਲਡ ਰਿਕਾਰਡ ਅਤੇ ਗੇਮਜ਼ ਰਿਕਾਰਡ ਬਣਾਇਆ ਜੀ ਉਹਨੇ। ਉਹ ਮਾਹਿਤ ਦੀ ਏਜ ਹੋਣੀ ਹੈ ਜੀ ਟਵੰਟੀ ਵਨ ਈਅਰਸ ਹੈ ਅਤੇ ਚੰਡੀਗੜ੍ਹ ਵਿਵੇਕ 'ਚ ਪੜ੍ਹੀ ਹੈ ਜੀ ਮਾਹਿਤ, ਪੜ੍ਹਦੀ ਸੀ, ਹੁਣ ਉਹ ਐਮ ਸੀ ਐਮ 'ਚ ਹੈ ਅਤੇ ਉੱਥੇ ਮਿਸਟਰ ਚੰਡੇਲ ਹੈ ਜੀ, ਆਪਣੇ ਇੰਡੀਆ ਟੀਮ ਦੇ ਕੋਚ ਆ ਉਹ, ਉਹਨਾਂ ਤੋਂ ਹੀ ਉਹਨੇ ਸ਼ੁਰੂ ਕੀਤੀ ਅਤੇ ਉਹਨਾਂ ਦੇ ਨਾਲ ਹੀ ਹੈ ਜੀ ਹੁਣ ਤਾਈਂ, ਉਹ ਹੀ ਕਰਾਉਂਦੇ ਉਹਨੂੰ ਕੋਚਿੰਗ। ਅਤੇ ਦਿੱਲੀ ਵੀ ਕਰਦੀ ਹੈ ਜੀ ਪ੍ਰੈਕਟਿਸ ਉਹ ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ 'ਚ। ਅਤੇ ਮੇਰਾ ਛੋਟਾ ਬ੍ਰਦਰ ਹੈ ਸਮੀਤ, ਉਹਦਾ ਬੇਟਾ ਤਬਰੇਜ਼ ਭਤੀਜਾ ਮੇਰਾ, ਉਹ ਪਹਿਲਾਂ ਕਰਨ ਲੱਗਿਆ ਸੀ, ਉਹ ਬਾਰਾਂ ਬੋਰ ਚਲਾਉਂਦਾ ਜੀ। ਤਾਂ ਫਿਰ ਇਹ ਦੋਵੇਂ ਆਪਦਾ, ਇਹ ਰਾਈਫਲ ਚਲਾਉਣ ਲੱਗ ਗਈ, ਉਹ ਬਾਰਾਂ ਬੋਰ ਚਲਾਉਂਦਾ। ਇਹਨੇ ਪਿੱਛੇ ਜਿਹੇ ਆ ਸਤੰਬਰ 'ਚ ਆਪਣੇ ਕਜ਼ਾਕਿਸਤਾਨ ਹੋਈਆਂ ਸੀ ਜੀ ਏਸ਼ੀਅਨ ਚੈਂਪੀਅਨਸ਼ਿਪ, ਉਹਦੇ 'ਚ ਇਹਦਾ ਟੀਮ ਗੋਲਡ ਸੀਗਾ ਜੀ। ਉਦੋਂ ਪਹਿਲਾਂ ਹੈਨਓਵਰ ਗਈ ਸੀ ਜੀ ਇਹ, ਉਹਦੇ 'ਚ ਡੈਫ ਵਰਲਡ ਚੈਂਪੀਅਨਸ਼ਿਪ 'ਚ ਉੱਥੇ ਇਹਨੇ ਤਿੰਨ ਗੋਲਡ ਅਤੇ ਇੱਕ ਸਿਲਵਰ ਜਿੱਤਿਆ ਸੀ ਜੀ। ਉੱਥੇ ਵੀ ਤਿੰਨ ਚਾਰ ਵਰਲਡ ਰਿਕਾਰਡ ਬਣਾਏ ਸੀ ਇਹਨੇ। ਇਹ ਜਿਹੜਾ ਦਿੱਲੀ ਪਿੱਛੇ ਜਿਹੇ ਦੋ ਕੁ ਮਹੀਨੇ ਪਹਿਲਾਂ I S S F the world cup ਹੋਇਆ, ਉਹਦੇ 'ਚ ਫਾਈਨਲ ਸੀਗੀ ਜੀ, ਪਰ ਇਹਦੀ ਫੋਰਥ ਪੋਜੀਸ਼ਨ ਰਹਿ ਗਈ ਸੀ। ਅਤੇ ਉਦੋਂ ਪਹਿਲਾਂ ਦੋ ਤਿੰਨ ਵਾਰੀ ਜੀ ਇਹ ਸਾਊਥ ਆਪਣੇ ਕੋਰੀਆ ਖੇਡ ਕੇ ਆਈ ਹੈ, ਜਰਮਨੀ ਤਿੰਨ ਚਾਰ ਵਰਲਡ ਕੱਪ ਖੇਡ ਕੇ ਆਈ ਹੈ ਜੀ।
ਜੀ।
ਉਹਨਾਂ ਦਾ ਬਹੁਤ ਲੱਖ ਲੱਖ ਸ਼ੁਕਰ ਹੈ ਜੀ, ਜਦੋਂ ਬੱਚੇ ਇੱਥੋਂ ਤਾਈਂ ਪਹੁੰਚਦੇ ਆ ਜੀ, ਆਪਦੀ ਮਿਹਨਤ ਕਰਦੇ ਆ, ਮਿਹਨਤ ਕਰਕੇ ਉਹਨੇ ਬਹੁਤ ਬਹੁਤ ਚੰਗਾ ਲੱਗਿਆ ਜੀ, ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਜੀ।
ਜੀ।
ਸਿਫਤ ਹੈ ਜੀ, ਸ ਮੇਰੀ ਭਤੀਜੀ ਹੈ ਉੱਥੋਂ ਫਰੀਦਕੋਟ ਤੋਂ, ਉਹ ਇਹਦੇ ਤੋਂ ਸੀਨੀਅਰ ਹੈ ਜੀ, ਉਹਨੂੰ ਵੀ ਮੰਨਦੀ ਹੈ।
ਹੂੰ।
ਅਤੇ ਇਹਦਾ ਬ੍ਰਦਰ ਹੈ ਜੀ, ਉਹ ਇਹਦੇ ਤੋਂ ਪਹਿਲਾਂ ਲੱਗਿਆ ਸੀ ਤਬਰੇਜ਼ ਖੇਡਣ, ਉਹਨੂੰ ਜੀ। ਹੋਰ ਬੱਚਿਆਂ ਨੂੰ ਵੇਖ ਕੇ ਸਾਰੇ ਫਿਰ ਇਕੱਠੇ ਜੀ ਆਪਦਾ ਇਹਨਾਂ ਨੇ ਕੀ।
ਠੀਕ।
ਬਿਲਕੁਲ ਜੀ, ਦੋਵੇਂ ਬੱਚੇ ਇੱਕੋ ਗੇਮ ਨਾਲ ਹੀ ਹੈ ਜੀ। ਉਹ ਵੀ ਖੇਲੋ ਇੰਡੀਆ 'ਚ ਉਹਦੀ ਸਿਲੈਕਸ਼ਨ ਹੋ ਗਈ ਸੀ, ਉਹ ਦਿੱਲੀ ਪ੍ਰੈਕਟਿਸ ਕਰਦਾ ਜੀ।
ਜੀ।
ਅਤੇ ਇਹਦੀ ਬਾਅਦ 'ਚ ਹੋਈ ਹੈ, ਐਨ ਸੀ ਓ 'ਚ ਹੈ ਜੀ, ਅਤੇ ਇਹ ਵੀ ਹੁਣ ਦਿੱਲੀ ਪ੍ਰੈਕਟਿਸ ਕਰਦੀ ਹੈ।
ਹੂੰ।
ਬਿਲਕੁਲ ਜੀ, ਖੇਡਾਂ ਬੱਚੇ ਦਾ ਤੁਹਾਡਾ ਦੂਜੇ ਗਲਤ ਪਾਸਿਓਂ ਬਹੁਤ ਚੀਜ਼ਾਂ ਤੋਂ ਬਚਿਆ ਰਹਿੰਦਾ ਜੀ।
ਹੂੰ।
ਜਦੋਂ ਬੱਚਾ ਫਰੀ ਹੁੰਦਾ ਤਾਂ ਤੁਸੀਂ ਉਹਨੂੰ ਕਿਸੇ ਵੀ ਇੰਡੀਵਿਜੂਅਲ ਗੇਮ ਚਲਾਓਗੇ ਤਾਂ ਜਿੰਨਾ ਉਹ ਪ੍ਰੈਕਟਿਸ ਕਰੂਗਾ ਉਨੀ ਉਹਨੂੰ ਸਫਲਤਾ ਮਿਲਦੀ ਹੈ, ਜਿੰਨਾ ਕਰ ਲੂਗਾ। ਜਿੰਨਾ ਹੀ ਮਾਂ ਪਿਓ ਨੂੰ ਵੀ ਬੱਚਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ ਪੂਰੀ। ਇਹਦੇ 'ਚ ਮੇਰੇ ਨਾਲੋਂ ਮੇਰੀ ਵਾਈਫ ਦਾ ਜ਼ਿਆਦਾ ਰੋਲ ਹੈ ਜੀ, ਕਿਉਂਕਿ ਤਕਰੀਬਨ ਉਹੀ ਪ੍ਰੈਕਟਿਸ ਮੈਂ ਜਿਵੇਂ ਕਈ ਵਾਰੀ ਪਿੰਡ ਦੇ ਵੀ ਕੰਮ ਹੁੰਦੇ ਜੀ, ਤਾਂ ਚੰਡੀਗੜ੍ਹ ਆਪਣੇ ਘਰ ਦੇ ਨੇੜੇ ਹੀ ਜੀ, ਪੱਚੀ 'ਚ ਰੇਂਜ ਸੀਗੀ, twenty five sector police range ਸੀ, ਯੂਨੀਵਰਸਿਟੀ 'ਚ ਵੀ ਰੇਂਜ ਸੀ, ਤਾਂ ਉਹਨੇ ਜ਼ਿਆਦਾ ਲੈ ਕੇ ਜਾਣਾ ਜੀ।
ਹੂੰ।
ਅਤੇ ਸਪੋਰਟ ਤਾਂ ਸਾਰਿਆਂ ਦੀ ਹੋਣੀ ਚਾਹੀਦੀ ਬੱਚਿਆਂ ਨੂੰ। ਬਿਲਕੁਲ ਆਪਣੇ ਏਰੀਏ 'ਚ ਵੀ ਮੈਂ ਕਹੂੰਗਾ ਜੀ ਬਹੁਤ ਪਹਿਲਾਂ ਇੰਨੀ ਅਵੇਅਰਨੈਸ ਨਹੀਂ ਸੀਗੀ। ਟੈਲੈਂਟ ਬਹੁਤ ਹੈਗਾ ਜੀ, ਬੱਚਿਆਂ ਨੂੰ ਕਰਨੀ ਚਾਹੀਦੀ ਹੈ, ਮਾਂ ਪਿਓ ਨੂੰ ਵੀ ਬੱਚਿਆਂ ਦੀ ਹੈਲਪ ਕਰਨੀ ਚਾਹੀਦੀ ਹੈ ਜੀ। ਅੱਜ ਕੱਲ੍ਹ ਗੌਰਮੈਂਟਸ ਵੀ ਬਹੁਤ ਅੱਗੇ ਫਿਰ ਤੁਹਾਨੂੰ ਦਿੰਦੀਆਂ ਜੀ, ਸਕੋਪ ਬਹੁਤ ਹੈ ਇਹਨਾਂ 'ਚ। ਤੁਸੀਂ ਜਦੋਂ ਕਰਦੇ ਹੋ ਇੰਡੀਆ ਲੈਵਲ 'ਤੇ ਜਾ ਕੇ ਵਰਲਡ 'ਚ ਆਪਦਾ ਦੇਸ਼ ਦਾ ਨਾਂ ਰੌਸ਼ਨ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਹੈ ਜੀ।
ਸਰ, ਉਹਨਾਂ ਦੇ ਮੰਮਾ ਹੁਣ ਵੀ ਉਹਨਾਂ ਦੇ ਨਾਲ ਗਏ ਹੋਏ ਆ?
ਬਿਲਕੁਲ ਜੀ, ਉਹ ਨਾਲ ਗਏ ਵੇ ਆ, ਜਪਾਨ ਗਈ ਵੀ ਹੈ ਜੀ ਮੇਰੀ ਵਾਈਫ।
ਠੀਕ ਹੈ,
ਵੈਸੇ ਤਾਂ ਟੀਮ ਦੇ ਨਾਲ ਸਾਰੇ ਉਹ ਗਏ, ਪਰ ਉਹ ਨਾਲ ਗਈ ਵੀ ਹੈ ਜੀ ਵਾਈਫ ਮੇਰੀ।
ਠੀਕ ਹੈ।